ਇੱਕ ਆਹ ਬਾਈ ਆਉਣਾ, ਇਹਨੂੰ ਪੁੱਛਦੇ ਆ। ਇਹਨਾਂ ਦੀ ਬਾਈਆਂ ਦੀਆਂ ਮੋਟਰਾਂ ਵੀ ਇੱਧਰ ਆ ਗਿੱਲ ਸਾਹਿਬ ਦੀਆਂ। ਉਹ ਕਿਵੇਂ ਆ ਗਿੱਲ ਸਾਹਿਬ?
ਕੀ ਹਾਲ ਆ ਦੂਜਾ Garrie?
ਵਧੀਆ। ਹੋਰ ਕਿਵੇਂ, ਅੱਜ ਬਚਤ ਰਹੀ?
ਅੱਜ ਆਪਣੇ ਤਾਂ ਬਚਤ ਰਹਿ ਗਈ ਯਾਰ ਇਹਨਾਂ ਦੀ, ਦੂਜਾ ਆਪਣੇ ਜੱਸੇ ਕੀ ਲੈ ਗਏ ਇੱਕ ਤਾਂ, ਤੇ ਉਹ ਸ- ਤੁਹਾਡੀ ਵੀ ਲੈ ਗਏ?
ਹਾਂ, ਸਾਡੇ ਵੀ ਲੈ ਗਏ। ਹਾਂ,
ਬੜਾ ਬੁਰਾ ਹਾਲ ਕੀਤਾ ਪਿਆ ਯਾਰ।
ਤੇ ਥੋ- ਤੁਹਾਡੇ ਵੀ ਪਹਿਲਾਂ ਵੀ ਹਨਾ ਚੋਰੀ ਹੋਈ ਆ?
ਇੱਕ ਤਾਂ ਇੱਕ ਤਾਂ ਸੰਦੇ। ਹਾਂ, ਦਸ ਕੁ ਦਿਨ ਪਹਿਲਾਂ ਸਾਰੀਆਂ ਮੋਟਰਾਂ ਦੀਆਂ ਕੇਬਲਾਂ, ਜਿਹੜੇ ਆਪਾਂ ਕੰਪੈਸਟਰ ਲਾਉਣੇ, ਸ਼ਾਂਟ ਕੰਪੈਸਟਰ, ਉਹਨਾਂ ਨਾਲ ਚਾਰ ਚਾਰ ਇੰਚ ਦੇ ਟੁੱਟੇ ਵੀ ਨਹੀਂ ਛੱਡੇ ਗਏ, ਉਹ ਵੀ ਲੈ ਗਏ। ਕਿਸੇ ਦੀ ਡਰੰਮੀ ਦਾ ਕੱਢ ਕੇ ਲੈ ਗਏ, ਉਹ ਪੰਪ ਲੈ ਗਏ, ਪਿੱਤਲ ਦਾ ਵੀ ਨਹੀਂ ਕੋਈ ਚੀਜ਼ ਛੱਡਦੇ ਗਏ।
ਅੱਜ ਤੋਂ ਯਾਰ ਅਹ, ਦੋ ਕੁ ਦਿਨ ਪਹਿਲਾਂ, ਮਤਲਬ ਪਰਸ ਚੌਥੇ ਹਨਾ,
ਉਹਦੇ ਇਹਨਾਂ ਦੀਆਂ ਦੋ ਮੋਟਰਾਂ ਲੈ ਗਏ।
ਮੋਟਰ ਨਾਲੇ ਉਦਾਂ ਹੀ ਕਸੀਆਂ ਮੋਟਰਾਂ ਇਹਨਾਂ ਨੇ ਆਥਣ।
ਠੀਕ ਕਸੀਆਂ, ਨਵਾਂ ਬੋਰ ਕੀਤਾ, ਮੋਟਰ ਕੱਸ ਕੇ ਚਲਾਈ ਤੇ ਰਾਤ ਨੂੰ
ਹਾਂ ਯਾਰ, ਆਥਣ ਹੋਇਆ, ਇਹ ਆਂਦੇ ਵੀ ਨਾਟ ਅੱਧੇ ਕੱਲ ਨੂੰ ਕੱਸ ਦਿਆਂਗੇ ਸੁਬਾਹ ਆ ਕੇ। ਕਦੋਂ ਤੜਕੇ ਆਏ ਵਿਚਾਰੇ, ਦੋਨੇ ਮੋਟਰਾਂ ਹੀ ਹੈ ਨਹੀਂ।
ਤੜਕੇ ਨੂੰ ਮੋਟਰ ਹੀ ਹੈ। ਹਾਂ।
ਠੀਕ ਆ, ਉਦੋਂ ਬਾਅਦ ਆ ਕੇਬਲਾਂ ਲੈ ਗਏ ਇੱਥੋਂ ਲਾ ਕੇ ਹਨਾ। ਉਦੋਂ ਬਾਅਦ ਮਤਲਬ ਅੱਜ ਇਹਨਾਂ ਦੀ ਮੋਟਰ ਦੀ ਪਰਲੀ ਦੀ ਲੈ ਗਏ, ਸਾਡੀਆਂ ਦੋ ਮੋਟਰਾਂ ਲੈ ਗਏ, ਆ ਔਰਲੀ ਦੀ ਤੇ ਪਰਲੀ ਦੀ।
ਆਪਣੀ ਚਾਰੇ ਮੋਟਰਾਂ ਦੀ ਲੈ ਕੇ ਗਏ ਸੀਗੇ, ਹੋ ਗਏ ਸੱਤ ਅੱਠ ਦਿਨ, ਚਾਰੇ ਮੋਟਰਾਂ ਚਾਰ ਚਾਰ ਇੰਚ ਦੇ ਟੋਟੇ ਵੀ ਨਹੀਂ ਛੱਡੇ ਆ।
ਹਾਂ।
ਚਾਰ ਚਾਰ ਇੰਚ ਦੇ ਵੀ ਮੰਨ ਕੇ ਚੱਲ ਵੀ ਸਾਰੇ ਦੁਬਾਰਾ ਲਾਉਣੇ ਪਏ, ਜਿਹੜੇ ਆਪਾਂ ਗ੍ਰਿਪਾਂ ਗਰੁੱਪਾਂ 'ਚ ਵੀ ਲਾਉਣੇ ਆ, ਸਾਰਾ ਕੁਝ ਲੈ ਗਏ।
ਅੱਛਾ। ਕਿੰਨੀਆਂ ਮੋਟਰਾਂ ਦੀ ਉਹਦੇ ਚੋਰੀ ਹੋਈ ਤੁਹਾਡੇ?
ਤੇ ਆਪਣੇ ਘਰਾਂ ਦੀਆਂ ਚਾਰ ਪੰਜ ਮੋਟਰਾਂ ਤੇ ਪਹਿਲੂ ਵਾਲੇ ਦੀਆਂ ਹੋ ਗਈਆਂ, ਇੱਧਰ ਹੋ ਗਈਆਂ।
ਹਾਂ, ਸਾਡੀਆਂ ਇੱਧਰੋਂ ਲੈ।
ਆਪਣੇ ਉਹ ਭੇਜੇ ਕੇ ਗਰਲਾਬ ਕਿ ਉਹਨਾਂ ਦੀ ਮੋਟਰਾਂ ਤੱਕ ਵੀ ਗਏ ਆ ਸਾਰੀਆਂ ਉਧਰ, ਛੱਡੀ ਨਹੀਂ।
ਹਾਂ, ਮੈਂਟੂ ਕੀ ਮੋਟਰ ਦੀ ਵੀ ਲੈ ਗਏ ਸੀ।
ਮਿੰਟੂ ਕੀ ਮੋਟਰ ਦੀ ਹੋ ਗਈ ਤੇ ਆ ਤੁਹਾਡੀ ਹੋ ਗਈ, ਤੇ ਇਹਨਾਂ ਦੀਆਂ ਅਹ, ਸੁਵਿੰਦਰ ਕੀਆਂ ਦੋ ਮੋਟਰਾਂ ਲੈ ਗਏ।
ਹਾਂ ਹਾਂ। ਤੇ
ਬਾਹਲਾ ਬੁਰਾ ਹਾਲ ਆ। ਇਹ ਬੰਦਾ ਜ਼ਿਆਦਾ ਰਾਤ ਨੂੰ ਇੱਥੇ ਪਹਿਰੇ ਵਾਲੀ ਗੱਲ ਬਣ ਜਾਣੀ ਹੈ, ਪਹਿਰਾ ਲੱਗੂਗਾ ਤਾਂ ਫੇਰ ਫੜੇ।
ਤੇ ਯਾਰ ਕੋਈ ਕਾਰਵਾਈ ਕਾਹਤੋਂ ਨਹੀਂ ਕਰਦੀ ਇੰਨਾ ਉਹਨਾਂ ਨੂੰ?
ਇਹ ਪਿੱਤਲ ਇਹ ਪਿੱਤਲ ਲੈ ਕੇ ਜਾਂਦੇ ਆ ਕੱਢ ਕੇ ਲੋਕਾਂ ਦਾ ਆਹ ਡਰਮੀਆਂ ਡਰੁੰਮੀਆਂ ਚੋਂ। ਇਹ ਸਾਲਿਆਂ ਨੂੰ ਪਿੱਤਲ ਪੁੱਤਲ ਦਿੱਤਾ ਜਾਵੇ ਵੈਸੇ ਤਾਂ ਫੇਰ ਖਹਿੜਾ ਛੁੱਟਣਾ ਇਹਨਾਂ ਤੋਂ।
ਤੇ ਇੱਕ ਗੱਲ ਹੋਰ, ਉਹਨਾਂ ਦੀਆਂ ਦੋ ਮੋਟਰਾਂ ਲੈ ਗਏ, ਉਹਨਾਂ ਦੀਆਂ ਵਿਚਾਰਿਆਂ ਦੀਆਂ ਦੋ ਮੋਟਰਾਂ ਉਹਦੇ ਹਨਾ।
ਹਾਂ ਹਾਂ,
ਤੇ ਉਦੋਂ ਪਹਿਲਾਂ ਉਹਨਾਂ ਦੀ ਕੇਬਲ ਲੈ ਗਏ ਸੀ, ਉਦੋਂ ਪਹਿਲਾਂ ਟਰਾਂਸਫਾਰਮ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਵੈਲਡ ਕਰਾਇਆ ਸੀ, ਟੁੱਟਿਆ ਨਹੀਂ ਹਨਾ, ਪਰ ਦੁਬਾਰਾ ਲੈ ਗਏ ਸੀ ਕੱਢ ਕੇ।
ਟੁੱਟਿਆ ਨੀ। ਹਾਂ,
ਤੂੰ ਦੇਖ ਲੈ ਵੀ ਦੋ ਮੋਟਰਾਂ ਚਾਲੀ ਹਜ਼ਾਰ ਦੀਆਂ ਹੋ ਗਈਆਂ, ਠੀਕ ਆ, ਦੋਨੇ, ਤੇ ਅੱਸੀ ਹਜ਼ਾਰ ਰੁਪਈਆ ਹੋ ਗਿਆ। ਤੇ ਅੱਸੀ ਹਜ਼ਾਰ ਰੁਪਈਆ ਐਜੇ ਟਾਈਮ ਲਾਉਣਾ, ਤੂੰ ਦੇਖ ਵੀ ਆਮ ਬੰਦੇ ਕਿਸਾਨ ਲਈ ਕਿੰਨਾ ਮੁਸ਼ਕਲ ਆ।
ਬੰਦਾ ਹੁਣ ਸੋਚੀ ਜਾਂਦਾ ਵੀ ਝੋਨਾ ਵੱਢਾਂਗੇ ਤਾਂ ਆਉਣਗੇ ਕਿੱਥੇ, ਹੁਣ ਹੁਣ ਲਾਉਣੇ ਪੈ ਜਾਣ ਕਿੰਨਾ ਔਖਾ ਹੋ ਜਾਂਦਾ।
ਹਾਂ
ਹੁਣ ਆਹ ਚਾਚੇ ਰਾਮ ਕੇ ਜਿੰਦਰੇ ਨੂੰ ਵੀ ਅੱਜ ਟੱਕਰਾਂ ਮਾਰ ਕੇ ਗਏ ਆ, ਟੱਕਰਾਂ ਮਾਰ ਕੇ ਗਏ ਆ ਤੇ ਉਹ ਟੁੱਟਿਆ ਨਹੀਂ ਖੈਰ ਜਿੰਦਰਾ, ਜ਼ਿਆਦਾ ਕਾਹਲੀ ਕੂਲੀ ਸੀ, ਭੱਜ ਗਏ ਤੇ ਛੱਡ ਗਏ ਉਹ ਖੈਰ।
ਹਾਂ।
ਤੇ ਬਾਅਦ ਉਹਨਾਂ ਨੇ ਹਜੇ ਗਾਂਹ ਨੂੰ ਵੀ ਲਾਉਂਦੇ ਸੀ, ਗਾਂਹ ਵਾਲੀਆਂ ਮੋਟਰਾਂ ਨੂੰ, ਉਹਨਾਂ ਨੂੰ ਵੀ ਅੱਜ।
ਯਾਰ ਡਰਨਾ ਦੀ ਤਾਂ ਚੀਜ਼ ਹੀ ਹੈ ਨਹੀਂ।
ਕੀ ਜੀ ਹੈ।
ਇੱਕ ਬੰਦਾ ਡਰਦਾ ਵੀ ਇੱਕ ਵਾਰੀ ਚੋਰੀ ਕਰ ਲਈ, ਹੁਣ ਦਸ ਕੁ ਦਿਨ ਰੁਕ ਜਾ। ਇਹਨਾਂ ਨੇ ਦਸਾਂ ਦਿਨਾਂ ਦੇ ਵਿੱਚ ਪੰਜ ਵਾਰੀ ਚੋਰੀ ਕਰ ਲਈ।
ਸਰਕਾਰਾਂ ਨੇ ਤਾਂ ਲਾਈਟ ਦੇ ਕੇ ਵੀ ਸੌਖਾ ਕੀਤਾ ਜੱਟਾਂ ਨੂੰ, ਚੱਲ ਵੀ ਦਿਨੇ ਦਿਨੇ ਦੇਈਏ, ਤੜਕੇ ਚਾਰ ਵਜੇ ਦਿੰਦੇ ਆ ਬਾਰਾਂ ਤੱਕ ਤੇ ਬਾਰਾਂ ਤੋਂ ਦਿੰਦੇ ਆ ਅੱਠ ਤੱਕ।
ਹਾਂ
ਇਹਨਾਂ ਨੇ ਰਾਤ ਨੂੰ ਉਹੀ ਪੰਗਾ ਜੱਟਾਂ ਨੂੰ ਫੇਰ ਪਾਉਣਾ ਵੀ ਰਾਤ ਨੂੰ ਭਾਈ ਮੋਟਰਾਂ ਤੇ ਰਹੋ ਆਪਦੀਆਂ ਤੇ, ਤੁਹਾਡਾ ਘਰੇ ਪੈਣ ਦਾ ਕੰਮ ਕੋਈ ਨੀ ਗਾ ਕਿ ਨਹੀਂ।
ਹਾਂ। ਤੇ ਜੇ ਕੱਲ ਨੂੰ ਇਹਨਾਂ ਦੀ ਛਿੱਤਰ ਪਰੇਡ ਕਰਦਾ ਕੋਈ, ਕਿਤੇ ਫੜੇ ਗਏ ਤੇ?
ਛਿੱਤਰ ਪਰੇਡ ਦਾ ਲੋੜ ਹੀ ਨਹੀਂ ਇਹਨਾਂ ਦਾ ਕੋਈ ਉਹ ਜਿਹਾ ਅੰਗ ਪੈਰ ਵੱਢੋ ਵੀ ਜਿਹੜਾ ਝਾਕਣ ਨਹੀਂ ਨਾ ਦੁਬਾਰਾ।
ਹਾਂ ਇਹ ਤਾਂ ਹੈ, ਪਰ ਫੇਰ ਤੈਨੂੰ ਪਤਾ ਵੀ ਕਈ ਆਪਣੇ ਹਨਾ ਕਹਿਣ ਲੱਗ ਪੈਂਦੇ।
ਫਿਰ ਬਈ ਬੰਦਾ ਅੱਕਿਆ ਕਰੂਗਾ, ਮਜਬੂਰੀ ਬਸ ਫਿਰ ਬੰਦਾ ਕਰੂਗਾ ਕੀ।
ਹਾਂ, ਮਜਬੂਰੀ ਬਸ ਬੰਦਾ ਕਰ ਹਾਂ, ਕਿਸਾਨ ਕਰੂ ਕੀ, ਗੁੱਸੇ 'ਚ ਕੁੱਟਦਾ ਹੀ ਆ। ਤੁਸੀਂ ਹਾਂ
ਹੁਣ ਆਪਣੇ ਉਦੋਂ ਪਿੱਛੇ ਜੇ ਦੋ ਫੜੇ ਸੀਗੇ ਉਹ ਸੂਏ ਦੇ ਉੱਤੇ ਬੰਦਾ ਦੀ ਬੁੜੀ, ਤੈਨੂੰ ਯਾਦ ਹੀ ਆ, ਪਿਛਲੇ ਸਾਲ।
ਹਾਂ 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 ਹਮ।
ਤੇ ਉਹਨਾਂ ਦਾ ਕੀ ਕੀਤਾ? ਉਹ ਕੁਛ ਨਹੀਂ, ਉਹ ਬਸ ਫੜ ਫੁੜ ਕੇ ਨਾਲੇ ਮੋਟਰਾਂ ਖੋਲਦੇ ਫੜੇ ਸੀਗੇ, ਪਿੰਡ ਦਿਆਂ ਨੇ ਫੜ ਕੇ ਫੜਾਏ ਵੀ ਪੁਲਿਸ ਨੂੰ ਉਹ।
ਯਾਰ ਪੁਲਿਸ ਕੋਲੇ ਤਾਂ ਆਪਾਂ ਹੁਣ ਲਿਖਾਈ ਆ, ਕੁਛ ਨਹੀਂ ਕਰਦੇ ਹਨਾ, ਗੇੜਾ ਤੱਕ ਨਹੀਂ ਮਾਰਿਆ। ਜੇ ਬੰਦਾ ਸੋਚੇ, ਵੈਸੇ ਵੀ ਬੰਦਾ ਇਹ ਸੋਚਦਾ ਯਾਰ ਉਹ ਦੂਜਾ ਤੇ ਆਪਾਂ ਇਹਨਾਂ ਨੂੰ ਪੈਸੇ ਦੇ ਦਿਆਂਗੇ, ਕਰਨਾ ਕਰਾਉਣਾ ਇਹਨਾਂ ਨੇ ਕੁਛ ਹੈ ਨਹੀਂ।
ਹੈ ਨੀ।
ਹੁਣ ਕਿਹਦੀ ਚਾਲੀ ਹਜ਼ਾਰ ਦੀਆਂ ਮੋਟਰਾਂ ਗਈਆਂ ਦੋ, ਠੀਕ ਆ, ਤੇ ਚਾਲੀ ਹਜ਼ਾਰ ਉਹਨੇ ਹੋਰ ਲਾ ਕੇ ਅੱਸੀ ਹਜ਼ਾਰ ਲਾਤਾ, ਦਸ ਹਜ਼ਾਰ ਉਹ ਪੁਲਿਸ ਨੂੰ ਦੇਊ ਅਗਲਾ ਦਾ, ਇਹ ਤਾਂ ਬਚਾ ਯਾਰ।
ਹਾਂ, ਆਹੋ ਇਹ ਤਾਂ ਨਾਲ ਆ ਵੀ ਚੱਲ ਜਿਹੜੇ ਗਏ ਉਹ ਤਾਂ ਮੁੜਨ ਦੀ ਆਸ ਹੈ ਹੀ ਨੀ ਗੀ।
ਹਾਂ
ਤੇ ਇਹ ਤਾਂ ਆਪ ਨੂੰ ਹੀ ਲਾਉਣਾ ਪੈਣਾ ਪੈਰਾ ਪੂਰਾ, ਫੇਰ ਹੀ ਆ ਕੰਮ ਇੱਥੇ।
ਹਾਂ, ਸਰਕਾਰ ਤੋਂ ਆਪਾਂ ਕੀ ਮੰਗ ਕਰਦੇ ਹਾਂ ਮਾਨ ਸਾਹਿਬ ਵੀ ਕੋਈ ਕਾਰਵਾਈ ਕਰਨ, ਕੋਈ ਕਾਨੂੰਨ ਇਹੋ ਜਿਹਾ ਸਖਤ ਹਨਾ।
ਅੱਗੇ ਇੱਧਰ ਤੋਂ ਤਾਂ ਇਹ ਆ ਵੀ ਕੋਈ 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 ਇਹੋ ਜਿਹੀ ਇੱਥੇ ਵੀ ਪੈਟਰੋਲਿੰਗ ਵਗੈਰਾ ਕਰਨ ਵੀ ਕੋਈ ਪੁਲਿਸ ਵਾਲੇ ਰਾਤ ਨੂੰ ਗੇੜਾ ਗੂੜਾ ਦੇਣ, ਰਾਤ ਦੇ ਦੋ ਤਿੰਨ ਗੇੜੇ ਰੱਖਣ ਤਾਂ ਡਰ ਡੁਰ ਮਾੜਾ ਮੋਟਾ ਰਵੇ ਉਹਨਾਂ ਨੂੰ, ਭਾਈ ਫੜੇ ਜਾਵਾਂਗੇ। ਤਾਂ ਹੁਣ ਉਹਨਾਂ ਨੂੰ ਜਦੋਂ ਡਰ ਹੀ ਹੈ ਨਹੀਂਗਾ।
ਕੋਈ ਡਰ ਨਹੀਂ ਆਪਾਂ।
ਕੋਈ ਡਰ ਨਹੀਂ। ਹਾਂ, ਬੰਦਾ ਡਰਦਾ ਉਹਨਾਂ ਤੋਂ ਬਈ ਖੇਤ ਜਾ ਗਏ ਜੇ ਮੂਹਰੋਂ ਪੰਜ ਸੱਤ ਜਣੇ ਟੱਕਰ ਗਏ ਤਾਂ ਕੀ ਕਰਾਂਗੇ?
ਹਾਂ, ਕੱਲਾ ਬੰਦਾ ਯਾਰ, ਕੋਈ ਨੁਕਸਾਨ ਉਹਨਾਂ ਨੂੰ ਕੌਣ ਜਾਣਦਾ।
ਇਕੱਲਾ ਬੰਦਾ ਕੀ ਕਰੂਗਾ? ਹਾਂ, ਅਗਲਾ ਦਾ ਯਾਰ ਉਦੋਂ ਕੇਬਲ ਲੈ ਜਾਣ ਤੇ ਪਿੱਛੇ ਨਹੀਂ ਜਾਂਦਾ ਅਗਲਾ ਛੇਤੀ।
ਹੋਰ ਠੀਕ ਠਾਕ?
ਹਾਂ, ਠੀਕ ਹੈ, ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਆ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।